ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਚੈੱਕ ਆਪਾਂ ਤੁਹਾਨੂੰ ਬੈੜ ਦਿਖਾਉਣੀ ਹੈ, ਘਰੇਲੂ ਬੈੜ ਆ ਬਾਈ ਦੀ। ਆ ਚਾਰ ਪੰਜ ਨਗ ਹੋਰ ਰੱਖੇ ਹੋਏ ਆ। ਇਹ ਹੈਗੀ ਆ ਸੇਲ, ਡਿਟੇਲ ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਮੇਰਾ ਨਾਮ ਗੁਰਦੀਪ ਸਿੰਘ, son of Nahar Singh, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਜ਼ਿਲ੍ਹਾ ਬਰਨਾਲਾ ਹਨਾ? ਠੀਕ ਹੈ, ਮੋਬਾਈਲ ਨੰਬਰ ਆਪਣਾ?
ਅਠਾਨਵੇਂ ਸੱਤ ਸੌ ਚੌਂਹਠ ਗਿਆਰਾਂ ਨੌ ਸੌ ਅਠੱਤੀ।
ਅਠਾਨਵੇਂ ਸੱਤ ਸੌ ਚੌਂਹਠ
ਗਿਆਰਾਂ ਨੌ ਸੌ ਅਠੱਤੀ।
ਗਿਆਰਾਂ ਨੌ ਸੌ ਅਠੱਤੀ।
ਹਾਂਜੀ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ ਹਾਂ, ਇਹ ਆਪਣੇ ਕੋਲ ਕਦੋਂ ਕਦੋਂ ਬੱਚੀ ਆ ਜਾਂ ਲਿਆਂਦੀ ਸੀ ਪਹਿਲਾਂ ਆਪਾਂ?
ਨਹੀਂ, ਬੱਸੀ ਲਈ ਸੀ ਮੈਂ, ਰਿਸ਼ਤੇਦਾਰੀ 'ਚ ਛੱਡ ਕੇ ਗਏ ਸੀ ਵਿਅਕਤੀ ਮੰਨਣਾ ਮੈਂ।
ਠੀਕ ਆ, ਬੱਚੀ ਲੈ ਕੇ ਆਪਾਂ ਛੋਟੀ ਜਿਹੀ ਬੱਚੀ ਪਾਲੀ ਆ ਹੀ ਫਰੇ।
ਬੱਸੀ ਪਾ ਲਈ, ਹਾਂਜੀ ਹਾਂਜੀ।
ਠੀਕ ਆ, ਹੁਣ ਇਹ ਸੂਆ ਕਿਹੜਾ ਸੂੰਦੀ ਪਈ ਆ?
ਦੂਜਾ ਸੌ ਸੂ ਵੀਰੇ ਹੁਣ।
ਦੂਜਾ ਸੂਆ। ਪਹਿਲੇ ਸੂਏ ਫਿਰ ਕਿੰਨਾ ਦੁੱਧ ਚੋਲਿਆ ਆਪਾਂ ਇਹਦਾ?
ਵੀਹ ਪਲੱਸ ਰਿਹਾ ਜੀ ਇਹਦਾ ਪਹਿਲੇ।
ਵੀਹ ਕਿੱਲੋ ਦੇ।
ਹਾਂਜੀ।
ਤੇ ਕੈ ਕੁ ਮਹੀਨੇ ਹੋ ਗਏ ਦੁੱਧ ਡਰਾਈ ਕਰੀ ਨੂੰ?
ਬਾਈ ਇਹਨੂੰ ਤਾਂ ਪੌਣੇ ਇੱਕ ਦੋ ਮਹੀਨੇ ਮਸਾਂ ਹੀ ਮਤਲਬ ਉਹ ਕਰ ਛੱਡੀ ਹੈ ਦੁੱਧ, ਅੱਠ ਲੀਟਰ ਦੁੱਧ ਸਿੱਧੇ ਛੱਡੀ ਹੈ।
ਠੀਕ ਆ, ਦੋ ਮਹੀਨੇ ਪਹਿਲਾਂ ਆਪਾਂ ਡਰਾਈ ਕਰੀ ਆ ਤੇ ਵਧੀਆ ਲੰਬਾ ਟਾਈਮ ਵਾਲਾ ਦੁੱਧ ਦਿੱਤਾ ਇਹਨੇ।
ਹਾਂ, ਲੰਮਾ ਟਾਈਮ ਬਾਈ, ਬੜਾ ਪੂਰਾ ਵਧੀਆ ਦੁੱਧ ਦਿੱਤਾ। ਚਵਾਈ ਚਵੂਈ ਦੀ ਕਿਸੇ ਗੱਲੋਂ ਐ ਹੈ ਨਹੀਂ, ਤਥਾ ਨਹੀਂ ਯਾਰ ਕਿਸੇ ਗੱਲ ਦੀ ਮੰਨ ਕੇ।
ਫਿਰ ਹਲਕਾ ਜਿਹਾ ਕ੍ਰਾਸ ਪੈਂਦਾ, ਫੈਟ ਵੀ ਪਾਉਂਦੀ ਹੋਊ ਚੰਗੀ ਏ।
ਪੰਜ ਸਾਲ ਅੱਠ ਪੰਜ ਲੀਟਰ ਫੜ ਪੰਤਾਲੀ ਦਾ ਦੁੱਧ ਨਹੀਂ ਟੁੱਟਿਆ ਬਈ।
ਠੀਕ ਆ, ਮੰਨ ਕੇ ਚੱਲ ਮੱਝਾਂ ਦੇ ਮੁਕਾਬਲੇ 'ਚ ਦੁੱਧ ਜਾਂਦਾ ਇਹਦਾ।
ਜਾਂਦਾ ਜੀ ਜਾਂਦਾ।
ਮੰਨ ਕੇ ਚੱਲੇ ਵੀ ਅੱਸੀ ਪੈਸੇ ਮੱਝ ਹੈਗੀ ਇੱਕ ਤਰ੍ਹਾਂ ਦੀ ਇਹ।
ਹਾਂ,
ਤੇ ਚੋਣ ਚਵਾ ਧਾਰਾਂ ਧੂਰਾਂ ਦੇ ਇੱਕ ਨੰਬਰ,
ਜਦੋਂ ਮੱਝ ਵਾਂਗੂ ਪੂਰੇ ਫੋਟੀਆਂ।
ਤੇ ਦੋ ਜਣੇ ਬਿਠਾ ਕੇ ਚਵਾ ਲੈਂਦੀ ਉੱਪਰ ਕਿ ਨਹੀਂ?
ਨਹੀਂ ਚਵਾਉਂਦੀ ਇੱਕ ਨੂੰ ਬਈ, ਐਵੇਂ ਕਹਿੰਦੇ ਇੱਕ ਜਣੇ ਨਹੀਂ ਚਵਾਉਂਦੀ, ਇੱਧਰ ਹੀ ਬਿਠਾਉਂਦੀ, ਉੱਧਰ ਨਹੀਂ ਬਿਠਾਉਂਦੀ ਹੈਗੀ।
ਅਸੀਂ ਇੱਕ ਨਾ ਬਹਿ ਕੇ। ਠੀਕ ਹੈ ਠੀਕ ਹੈ, ਨਿਆਣਾ ਪਾ ਕੇ ਤਰਾਉਣਾ ਪੈ ਜਾਊ ਥੱਲੇ।
ਹਾਂ, ਨਿਆਣਾ ਪਾਲਾ ਨਾ ਪਾਲਾ ਉਹਦਾ ਕੋਈ ਚੱਕਰ ਨਹੀਂ।
ਅੱਜ ਦਿਨ ਕਹਿ ਲੈਂਦੀ ਆ ਸੂਣ ਦੇ ਅਜੇ?
ਇਹਦੇ ਚੌਦਾਂ ਨੂੰ ਦਿਨ ਪੂਰੇ ਹੋਏ ਮੇਰੇ ਹਿਸਾਬ ਨਾਲ, ਇੱਕ ਦੋ ਦਿਨ ਮਸਾਂ।
ਠੀਕ ਹੈ, ਇੱਕ ਤਾਂ ਬਾਕੀ ਮੌਕੇ ਤੇ ਵਧੀਆ ਬਣਦੀ ਆ।
ਬਾਹਲੀ ਬਹੁਤ ਟਾਈਟ ਬਣ ਗਿਆ ਚੱਡਾ ਪੂਰਾ, ਮਗਰ ਫਸ ਜਾਂਦੀ ਹੈ ਪੂਰੀ ਫੁੱਲ ਚੱਡਾ ਇਹ।
ਠੀਕ ਹੈ, ਤੇ ਕੱਦ ਕੁੱਦ ਖੈਰ ਚੰਗਾ, ਤੇ ਰੇਟ ਇਹਦਾ ਕੀ ਰਹੂਗਾ?
ਡੇਢ ਹਜ਼ਾਰ ਬਿਆਸੀ ਕੁ ਹਜ਼ਾਰ ਰੁਪਏ।
ਮਾਨਦਾਨ ਮਾੜਾ ਮੋਟਾ ਹੋ ਜਾਊਗਾ।
ਹਾਂ, ਵਧੀਆ ਕਰਾਂਗੇ ਜੀ।
ਠੀਕ ਹੈ, ਤੋਰੀ ਬਾਹਰ ਨੂੰ। ਸੋ ਵੀਰੋ ਬਿਆਸੀ ਹਜ਼ਾਰ ਰੁਪਿਆ ਬੈੜ ਦੀ ਹੈਗੀ ਆ ਕੀਮਤ। ਦੂਜਾ ਸੂਆ ਸੂੰਦੀ ਪਈ ਆ, ਕਰੋਸ ਅੰਗ ਦੀ ਬੈੜ ਆ ਗਈ। ਕੱਦ ਕਾਠ ਪੂਰਾ, ਜਿੰਦ ਜਾਨ, ਬੇਲ ਬੂਲ ਲੰਬੀ ਲੰਬੀ ਬਹੁਤ ਆ, ਤੇ ਲਗਭਗ ਇੱਕ ਦੋ ਕੁ ਦਿਨ ਕੱਢੂ ਸੂਣ ਦੇ ਮੌਕੇ ਤੇ। ਵੀਰ ਕਹਿੰਦਾ ਸੋਹਣਾ ਹਵਾਨਾ ਬਣਾ ਲੈਂਦੀ ਆ, ਤੇ ਲੇਵਾ ਹੈਗਾ ਇਹਦਾ ਫਿੱਟ ਫਾਟ ਜਮਾ, ਫਿਟਿੰਗ ਵਾਲਾ ਲੇਵਾ, ਕੋਈ ਟੁੱਟਵਾਂ ਲੇਵਾ ਨਹੀਂ, ਸਟੈਚਰ ਆਰਡਰ ਦੀ ਆ ਬਿਲਕੁਲ। ਸੋ ਵੀਰੋ ਕੱਦ ਕਾਠ ਬੇਲ ਵਗੈਰਾ ਦੇਖੋ ਬੈੜ ਦੀ, ਜੈਨੂਅਨ ਦੂਜਾ ਸੂਆ ਸੂੰਦੀ ਪਈ ਆ। ਰਾਜੀ ਸਮੀ ਪਲੀ ਵੀ ਪੂਰੀ ਓਕੇ ਆ, ਕਿਸੇ ਪਾਸਿਓਂ ਹੱਥ ਧਰਾਣੀ ਗੀ ਤੇ ਪੂਰੀ ਜਿੰਦ ਜਾਨ। ਰੇਟ ਵੀ ਵੀਰ ਨੇ ਬਿਲਕੁਲ ਜੈਨੂਅਨ ਜਿਹਾ ਕਰਿਆ ਇਹਦਾ ਬਿਆਸੀ ਹਜ਼ਾਰ ਰੁਪਈਆ, ਤੇ ਮਾਨਤਾਨ ਇਹਦੇ ਵਿੱਚ ਆਪਾਂ ਕਰ ਦਾਂਗੇ ਹਨਾ।
ਹਾਂਜੀ ਹਾਂ, ਮਾਨਤਾ।
ਠੀਕ ਹੈ, ਤੇ ਸੀਮਨ ਵਗੈਰਾ ਫਿਰ ਵਧੀਆ ਭਰਾਇਆ ਕੀ ਕਿਹੜਾ ਭਰਾਇਆ ਜ਼ਿਆਦਾ ਕੁਛ?
ਸੀਮਨ ਜਦ ਮੈਂ ਸੱਚਰ ਸੀਮਨ ਭਰਾਇਆ ਸੀ, ਆਏ ਨਹੀਂ ਮੇਰੇ ਯਾਦ ਪਿਆ, ਉੱਥੇ ਪਿਆ ਮੇਰੇ ਰੱਖੇ ਪਿਆ।
ਮੰਨ ਲਾ ਜੇ ਕੋਈ ਹੋਊ ਤਾਂ ਆਪਾਂ ਸਟਰਾ ਦਿਖਾ ਦਾਂਗੇ।
ਹਾਂ ਹਾਂ, ਸਟਰਾ ਪਿਆ ਮੇਰੇ ਰੱਖੇ ਪਿਆ।
ਠੀਕ ਹੈ, ਤੇ ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਚੌਂਹਠ ਗਿਆਰਾਂ ਨੌ ਸੌ ਅਠੱਤੀ।
ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, ਇੱਥੇ ਆਪਾਂ ਵੈੜ ਦੀ ਵੀਡੀਓ ਕਵਰ ਕੀਤੀ ਹੈ। ਕੋਈ ਵੀ ਵੀਰ ਇਸ ਵੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।